Thank okay. ਉਹ ਇਹ ਲੋਕ ਤੇ ਪੜ੍ਹਦੇ ਨੇ ਉਹਨੂੰ ਹੋਮ ਦਾ ਟਾਈਮ ਦਿੱਤਾ ਹੋਇਆ ਹੈ ਮਾਨਯੋਗ ਜੀ ਪੇਸ਼ ਕਰਕੇ ਤੁਹਾਨੂੰ ਦੱਸ ਹੀ ਦਵਾਂਗੇ ਇੱਕ ਜਿਹਾ ਨਾਮ ਤੁਸ ਜੋ ਆਪਣਾ ਰੋਕ ਨਹੀਂ ਬਣਿਆਗਾ ਸਾਰੇ ਪ੍ਰੈਸਰ ਲੈ ਲਓ ਬਣਿਆ ਬਾਈ ਹਾਂਜੀ ਸਰ ਜੋ ਜਾਣਕਾਰੀ ਜਿਹੜਾ ਨਸ਼ਾ ਕੱਪੜਾ ਹੈ ਨਾਮ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਐਸਐਸਪੀ ਸਾਹਿਬ ਮੋਗਾ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਯੁੱਧ ਨਸ਼ਿਆਂ ਵਿਰੁੱਧ ਮਹਾਂਮ ਜਿਹੜੀ ਚਲਾਈ ਗਈ ਆ ਇਹਦੀ ਸੁਪਰਵਾਈਜ਼ਨ ਮਾਨਯੋਗ ਐਸਪੀ ਇਨਵੈਸਟੀਗੇਸ਼ਨ ਸ੍ਰੀ ਬਾਲਕ੍ਰਿਸ਼ਨ ਸਿੰਘਲਾ ਜੀ ਅਤੇ ਸਰਦਾਰ ਰਮਨਦੀਪ ਸਿੰਘ ਡੀਐਸਪੀ ਧਰਮਕੋਟ ਜੀ ਦੀ ਸੁਪਰਵਾਈਜ਼ਨ ਦੇ ਵਿੱਚ ਕੱਲ ਸਾਡੇ ਚੌਕੀ ਇੰਚਾਰਜ ਏਐਸਆਈ ਪ੍ਰਵਿੰਦਰ ਸਿੰਘ ਨੇ ਨਾਕਾਬੰਦੀ ਕੀਤੀ ਹੋਈ ਸੀ ਪਿੰਡ ਮਹਿਲ ਵੱਲੋਂ ਇੱਕ ਬਿਨਾ ਨੰਬਰੀ ਥਾਰ ਗੱਡੀ ਆਈ ਜਿਨੂੰ ਕੀ ਇਹਨਾਂ ਨੇ ਰੋਕ ਕੇ ਬਿਲਕੁਲ ਥੋਰਲੀ ਚੈੱਕ ਕੀਤਾ ਤਾਂ ਗੱਡੀ ਜਿਹੜਾ ਕੀ ਮਨਦੀਪ ਸਿੰਘ ਉਰਫ ਮਣੀ ਪੁੱਤਰ ਹਰਵਿੰਦਰ ਸਿੰਘ ਵਾਸੀ ਸੂਰ ਕੋਰੀ ਥਾਣਾ ਜੈਤੋ ਜ਼ਿਲ੍ਹਾ ਫਰੀਦਕੋਟ ਚਲਾ ਰਿਆ ਸੀ ਉਹਦੇ ਨਾਲ ਦੀ ਸੀਟ ਤੇ ਗੁਰਪ੍ਰੀਤ ਸਿੰਘ ਗਰੇਵਾਲ ਪੁੱਤਰ ਅਵਤਾਰ ਸਿੰਘ ਵਾਸੀ ਜੋਧਾ ਜ਼ਿਲ੍ਹਾ ਲੁਧਿਆਣਾ ਬੈਠਾ ਸੀ ਜਿਹਦੇ ਗਲ ਵਿੱਚ ਇੱਕ ਬੈਗ ਪਾਇਆ ਹੋਇਆ ਸੀ ਜਦੋਂ ਬੈਗ ਦੀ ਤਲਾਸ਼ੀ ਕੀਤੀ ਤਾਂ ਉਹਦੇ ਵਿੱਚੋਂ 1 ਕਿਲੋ ਅਫੀਮ ਬਰਾਮਦ ਹੋਈ ਉਹ ਬਰਾਮਦਾਫੀਮ ਦੇ ਸਬੰਧ ਵਿੱਚ ਅਸੀਂ ਮੁਕੱਦਮਾ ਨੰਬਰ 72 ਮਿਤੀ 35225 ਅੰਡਰ ਸੈਕਸ਼ਨ 18ਬੀ 6285 ਐਨਡੀਪੀਐਸ ਐਕਟ ਥਾਣਾ ਕੋਟੀਸ਼ੇਖਾ ਵਿਖੇ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਹੈ ਇਹ ਜਿਹੜੀ ਅਫੀਮ ਆ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਸਾਬਤ ਕਰਨ ਵਾਸਤੇ ਅਸੀਂ ਤਫ਼ਤੀਸ਼ ਕਰ ਰਹੇ ਆ ਅੱਜ ਇਹਨਾਂ ਦੋਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਫਰਦਰ ਇਹ ਜਿਹੜੀ ਸਾਡੇ ਥਾਰ ਗੱਡੀ ਅਸੀਂ ਰਿਕਵਰ ਕੀਤੀ ਆ ਇਹਦਾ ਮਾਲਕ ਕੌਣ ਆ ਇਹ ਜਿਹੜਾ ਇਹਨਾਂ ਨੇ ਗੁਰਖ ਧੰਦਾ ਚਲਾਇਆ ਹੋਇਆ ਨਸ਼ਿਆਂ ਦਾ ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਲਿਫਤਾ ਉਹਨਾਂ ਸਾਰਿਆਂ ਨੂੰ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਸਾਰੀ ਜੋ ਵੀ ਇਹ ਇਹ ਜਿਹੜਾ ਇਹਨਾਂ ਨੇ ਰੈਕਟ ਚਲਾਇਆ ਹੋਇਆ ਨਸ਼ੇ ਦਾ ਇਹਨੂੰ ਨੰਗਾ ਕਰਾਂਗੇ ਤੇ ਪਰਦਾ ਫਾਸ਼ ਕਰਕੇ ਗਾ ਅੱਗੇ ਜਿਹੜੇ-ਜਿਹੜੇ ਦੋਸ਼ੀ ਆਉਣਗੇ ਉਹਨਾਂ ਨੂੰ ਅਰੈਸਟ ਕਰਕੇ ਮਾਨਜੋਗ ਅਦਾਲਤ ਵਿੱਚ ਪੇਸ਼ ਕਰਾਂਗੇ ਸਰ ਇੱਕ ਜਿਹੜਾ ਇੱਕ ਬੰਦਾ ਜਤੂ ਦਾਇਕ ਵਿਧਾਇਕ ਦਾ ਨਾ ਆਪਸ ਸਰਮਿਸ਼ਨ ਕੀ ਹੈ ਕਿਵੇਂ ਕੰਟੈਕਟ ਹੋਇਆ ਇਹ ਇਹੀ ਤੇ ਤਫ਼ਤੀਸ਼ ਕਰ ਰਹੇ ਆ ਜੀ ਇਹ ਨਾ ਕੋਈ ਇਹਨਾਂ ਦੇ ਫੋਨ ਤੇ ਆਪਸ ਸੀਗੇ ਇਹਨਾਂ ਦੋਨਾਂ ਦੇ ਇਹ ਮੋਬਾਈਲ ਫੋਨ ਕਬਜ਼ੇ 'ਚ ਲੈ ਲਿਆ ਉਹਨਾਂ ਦਾ ਵੀ ਫੋਨਾਂ ਦਾ ਵੀ ਐਨਾਲਿਸਿਸ ਕਰਾਵਾਂਗੇ ਤੇ ਅਸੀਂ ਆਪ ਵੀ ਦੌਰਾਨੇ ਰਿਮਾਂਡ ਇਹਦਾ ਸਾਰਾ ਐਨਾਲਿਸਿਸ ਕਰਾਂਗੇ ਕਿ ਇਹ ਕੌਣ ਬੰਦਾ ਚਲਾ ਰਿਹਾ ਤੇ ਕਿੰਨੇ ਭੇਜਿਆ ਸੀ ਇਹਨਾਂ ਨੂੰ ਕਨਸਾਈਨਮੈਂਟ ਦੇਣ ਲਈ ਕਿੰਨੇ ਭੇਜਿਆ ਸੀ ਤੇ ਗਾ ਲੈਣ ਵਾਸਤੇ ਕਿੰਨੇ ਭੇਜਿਆ ਇਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ ਇੱਕ ਗੱਡੀ پتہ ਲੱਗੀ ਗੱਡੀ ਦੇ ਵੀ ਉਹੀ ਪਤਾ ਕਰਾਂਗੇ ਇਹ ਮੁੰਡਾ ਦੱਸ ਰਿਹਾ ਵੀ ਮੇਰੇ ਕਿਸੇ ਦੋਸਤ ਦੀ ਆ ਬਟ ਇਹ ਚ ਥੋੜਾ ਡੂੰਘਾਈ ਨਾਲ ਪੜਤਾਲ ਕਰਾਂਗੇ ਕਿ ਦੀ ਇਹ ਬੰਦਾ ਕੌਣ ਹੈ ਲੈ ਕੇ ਕਿੱਥੋਂ ਆਉਂਦੇ ਸੀ ਇਹ ਕਿਹਨੂੰ ਸਪਲਾਈ ਕੀਤੀ ਕਰਨੀ ਸੀ ਇਹ ਵੀ ਵੀਰ ਜੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਨਾ ਇਹ ਡਿਸਕਲੋਜ਼ ਨਹੀਂ ਕਰ ਸਕਦੇ ਕਿਉਂਕਿ ਅਸੀਂ ਹੁਣ ਰਿਮਾਂਡ ਲੈ ਕੇ ਰੇਡ ਕਰਨੇ ਗਏ ਆ ਤੇ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਜੀ ਪਹਿਲਾਂ ਇਹਨਾਂ ਦਾ ਕੀ ਬੈਕਗ੍ਰਾਉਂਡ ਕੀ ਹੈ ਇਹ ਇਹਨਾਂ ਤੇ ਜਿਹੜਾ ਹੈਗਾ ਮਨਦੀਪ ਤੇ ਦਾ ਕੋਈ ਕੇਸ ਨਹੀਂ ਹੈਗਾ ਜਿਹੜਾ ਗੁਰਪ੍ਰੀਤ ਸਿੰਘ ਤੇ ਲੜਾਈ ਝਗੜੇ ਦਾ ਪਰਚਾ ਹੈਗਾ ਬਾਕੀ ਸਾਰਾ ਕਿਆ ਕਰ ਰਹੇ ਆ ਇਹ ਦਾ ਵੈਰੀਫਿਕੇਸ਼ਨ ਕਰ ਰਹੇ ਆ ਥੈਂਕ ਯੂ